ਸੰਤ ਹੰਸਾਲੀ ਸਾਹਿਬ ਵਾਲਿਆਂ ਦੇ ਬਚਨ ਆਉਣ ਵਾਲੀ ਪੀੜ੍ਹੀ, ਜਿਸ ਦੇ ਬਾਰੇ ਉਹ ਹਮੇਸ਼ਾ ਗੱਲ ਕਰਦੇ ਸੀ, ਤੇ ਆਪਾਂ ਉਹਨਾਂ ਦੇ ਬਚਨਾਂ ਨੂੰ ਸਾਂਝਾ ਕਰਾਂਗੇ। ਪਿਆਰਿਓ, ਅਸੀਂ ਵੀ ਆਪਣੇ ਬੱਚਿਆਂ ਵੱਲ ਜ਼ਰੂਰ ਧਿਆਨ ਦਈਏ। ਕਿਵੇਂ? Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ। ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਪਣੀਆਂ ਹਾਜ਼ਰੀਆਂ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸੰਤ ਹੰਸਾਲੀ ਸਾਹਿਬ ਵਾਲੇ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਆਉਣ ਵਾਲਾ ਸਮਾਂ ਬੱਚਿਆਂ ਲਈ ਬਹੁਤ ਭਾਰੀ ਹੋਵੇਗਾ। ਜਿਵੇਂ ਅੱਜ ਆਪਾਂ ਸਮਾਂ ਵੇਖਦੇ ਹਾਂ, ਬਹੁਤ ਭਾਰੀ ਸਮਾਂ ਹੈ। ਭਾਰੀ ਇੰਝ ਨਹੀਂ ਵੀ ਸਮਾਂ ਲੰਘ ਨਹੀਂ ਰਿਹਾ ਜਾਂ ਸਮੇਂ ਦੇ ਵਿੱਚ ਕੋਈ ਕਾਣ ਮੀਣ ਹੈ ਜਾਂ ਸਮੇਂ ਨੂੰ ਸਮੇਂ ਦੇ ਨਾਲ ਕੋਈ ਸਾਡੀ ਸ਼ਿਕਾਇਤ ਹੈ, ਨਹੀਂ ਪਿਆਰਿਓ। ਸਮਾਂ ਲੰਘਣ ਦਾ ਭਾਵ ਪਤਾ ਕੀ ਹੈ ਕਿ ਇਹ ਜਿਹੜਾ ਸਮਾਂ ਹੈ ਇਹ ਬੜੀ ਮੁਸ਼ਕਲ ਦੇ ਨਾਲ ਗੁਜ਼ਰੇਗਾ। ਇਹ ਸਮਾਂ ਬੜਾ ਭਾਰੀ ਹੈ ਬੱਚਿਆਂ ਦੇ ਲਈ। ਪਰ ਜਿਨ੍ਹਾਂ ਦੇ ਸਿਰ 'ਤੇ ਨਾਮ ਦੀ ਛਾਂ ਹੋਵੇਗੀ ਉਹ ਹਰ ਤੂਫਾਨ ਤੋਂ ਬਚ ਜਾਣਗੇ। ਉਹ ਦੱਸਦੇ ਨੇ ਕਿ ਭਵਿੱਖ ਦੇ ਵਿੱਚ ਬੱਚਿਆਂ ਕੋਲ ਗਿਆਨ ਤਾਂ ਬਹੁਤ ਹੋਵੇਗਾ, ਪਰ ਸਬਰ, ਸਹਿਜ ਅਤੇ ਸੰਤੋਖ ਘੱਟ ਜਾਵੇਗਾ, ਜਿਸ ਦੇ ਨਾਲ ਬੱਚਿਆਂ ਦੇ ਭਵਿੱਖ, ਬੱਚਿਆਂ ਦੇ ਜੀਵਨ ਜਿਹੜੇ ਨੇ ਉਹ ਤਬਾਹ ਹੋ ਜਾਣਗੇ। ਪਿਆਰਿਓ, ਅੱਜ ਬੱਚਿਆਂ ਕੋਲੇ ਗਿਆਨ ਤੇ ਹੈ, ਬੱਚਿਆਂ ਕੋਲੇ ਪੜ੍ਹਾਈ ਤਾਂ ਹੈ, ਦੁਨਿਆਵੀ ਪੜ੍ਹਾਈ, ਪਰ ਸਹਿਜ ਦਾ ਸਮੁੰਦਰ, ਸਬਰ ਦਾ ਸੰਤੋਖ ਤੇ ਸਭ ਸਭ ਤੋਂ ਵੱਡੀ ਗੱਲ ਕਿ ਸਹਿਜ ਨਹੀਂ ਹੈ, ਮਨ ਦਾ ਟਿਕਾ ਨਹੀਂ ਹੈ। ਪਿਆਰਿਓ, ਦੂਜੇ ਬੰਨੀ ਭੱਜ ਰਹੇ ਹਾਂ, ਦੂਜੇ ਬੰਨੀ ਵੇਖ ਰਹੇ ਹਾਂ, ਇੱਕ ਦੂਜੇ ਬੰਨੀ ਦੇਖ ਦੇਖ ਕੇ ਸੜ ਰਹੇ ਹਾਂ, ਅੰਦਰ ਅੱਗ ਮੱਚ ਰਹੀ ਹੈ, ਬਲਿਆ ਜਾ ਰਿਹਾ ਹੈ, ਕੁਝ ਨਹੀਂ ਸੋਚਿਆ ਜਾ ਰਿਹਾ, ਅੰਦਰੋਂ ਅੰਦਰੀ ਪਤਾ ਨਹੀਂ ਕੀ ਕੀਤਾ ਜਾ ਰਿਹਾ, ਇੱਕ ਦੂਜੇ ਨਾਲ ਪਤਾ ਨਹੀਂ ਕਿਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਸੋਚੀਆਂ ਜਾ ਰਹੀਆਂ ਨੇ, ਬਣਾਈਆਂ ਜਾ ਰਹੀਆਂ ਨੇ। ਗੁਰਮੁਖੋ, ਮਾਪਿਆਂ ਲਈ ਚੇਤਾਵਨੀ ਸੀ, ਕਹਿੰਦੇ ਸੰਤਾਂ ਦੇ ਬਚਨ ਸੀ, ਕਹਿੰਦੇ ਭਾਈ ਮਾਪੇ ਇੱਕ ਗੱਲ ਜ਼ਰੂਰ ਧਿਆਨ ਦੇਣ, ਮਾਪੇ ਬੱਚਿਆਂ ਨੂੰ ਕੱਪੜੇ ਤੇ ਸੁੱਖ ਤਾਂ ਦੇਣਗੇ, ਪਰ ਜੇ ਨਾਮ ਨਹੀਂ ਦਿੱਤਾ ਤਾਂ ਬੱਚਾ ਅੰਦਰੋਂ ਖਾਲੀ ਰਹਿ ਜਾਵੇਗਾ। ਉਹ ਕਹਿੰਦੇ ਸੀ ਬੱਚਿਆਂ ਨੂੰ ਛੋਟੀ ਉਮਰ ਤੋਂ ਵਾਹਿਗੁਰੂ ਦੇ ਨਾਲ ਜੋੜੋ, Gurbani ਦੇ ਨਾਲ ਜੋੜੋ, ਨਹੀਂ ਸਮਾਂ ਬੜਾ ਭਿਆਨਕ ਆ ਰਿਹਾ ਹੈ। ਗੁਰਮੁਖੋ, ਬੇਨਤੀ ਕਰਾਂ ਕਿ ਮਾਪੇ ਅੱਜ ਸ਼ਿਕਾਇਤ ਕਰਦੇ ਨੇ, ਸਾਡੇ ਬੱਚੇ ਪੜ੍ਹ ਲਿਖ ਤਾਂ ਗਏ ਪਰ ਬੱਚੇ ਸਾਡੇ ਸਾਡੀ ਇੱਜ਼ਤ ਨਹੀਂ ਕਰਦੇ, ਜਾਂ ਫਿਰ ਸ਼ਿਕਾਇਤ ਹੁੰਦੀ ਹੈ ਬੱਚੇ ਜੀ ਗਲਤ ਸੰਗਤ ਵਿੱਚ ਪੈ ਗਏ। ਜਦੋਂ ਉਹਨਾਂ ਨੂੰ ਸੰਗਤ ਤੋਂ ਗਲਤ ਤੋਂ ਮੋੜਨ ਦਾ ਸਮਾਂ ਸੀ ਉਦੋਂ ਅਸੀਂ ਧਿਆਨ ਨਹੀਂ ਦਿੰਦੇ ਅਤੇ ਬਾਅਦ ਵਿੱਚ ਅਸੀਂ ਸ਼ਿਕਾਇਤਾਂ ਕਰਨ ਲੱਗ ਜਾਂਦੇ ਹਾਂ। ਬਾਅਦ ਵਿੱਚ ਅਸੀਂ ਸ਼ਿਕਾਇਤਾਂ ਕਰਦੇ ਹਾਂ ਵੀ ਆਹ ਕੰਮ ਖਰਾਬ ਹੋ ਗਿਆ ਜੀ, ਕਿਉਂ ਹੋ ਗਿਆ, ਇੰਝ ਨਹੀਂ ਸੀ ਹੋਣਾ ਚਾਹੀਦਾ, ਆਹ ਨਹੀਂ ਸੀ ਹੋਣਾ ਚਾਹੀਦਾ, ਆਹ ਕਿਉਂ ਹੋ ਗਿਆ, ਇੰਝ ਹੋ ਗਿਆ, ਆਹ ਹੋ ਗਿਆ।
ਬੜੀਆਂ ਅਸੀਂ ਸ਼ਿਕਾਇਤਾਂ ਕਰਦੇ ਹਾਂ ਸਾਧ ਸੰਗਤ, ਬੜਾ ਸਾਡੇ ਮਨ ਦੇ ਵਿੱਚ ਰੋਸ ਹੁੰਦਾ, ਬੜੀਆਂ ਚੀਜ਼ਾਂ ਅਸੀਂ ਕਰਦੇ ਹਾਂ ਜਿਨ੍ਹਾਂ ਦੇ ਨਾਲ ਸਾਡੇ ਮਨ ਦੇ ਵਿੱਚ ਬੜੇ ਜ਼ਿਆਦਾ ਸਵਾਲ ਉੱਠਦੇ ਨੇ। ਅੱਜ ਬੱਚਿਆਂ ਨੂੰ ਪੜ੍ਹਾਈਆਂ ਕਰਾ ਦਿੱਤੀਆਂ ਪਰ Gurbani ਨਾਲ ਨਹੀਂ ਜੋੜਿਆ, ਸ਼ਬਦ ਨਾਲ ਨਹੀਂ ਜੋੜਿਆ। ਹੁਣ ਕਈ ਕਹਿੰਦੇ ਜੀ, ਕਈਆਂ ਨੂੰ ਜੇ ਕਹੀਏ ਨਾ, ਲਓ ਜੀ ਇਹਨਾਂ ਨੇ ਕਿਹੜਾ ਜੀ ਗੁਰਦੁਆਰੇ ਦਾ ਭਾਈ ਜੀ ਬਣਨਾ ਜੀ, Gurbani ਪੜ੍ਹਨ ਨੂੰ ਕੀ ਹੈ, ਜਦੋਂ ਸਿਆਣੇ ਹੋਣਗੇ ਫਿਰ ਪੜ੍ਹ ਲੈਣਗੇ, ਅਤੇ ਜਦੋਂ ਸਿਆਣੇ ਹੁੰਦੇ ਨੇ ਉਦੋਂ ਉਹ ਸਾਨੂੰ ਵੀ ਚਾਰ ਜਾਂਦੇ ਨੇ। ਤਾਂ ਸੰਗਤ ਇਹੋ ਚੀਜ਼ ਹੈ ਨਾ, ਸਤ ਸਤਿਗੁਰੂ ਮਹਾਰਾਜ ਨੇ ਇਸੇ ਕਰਕੇ ਕਿਹਾ ਸੀ ਆਪਣੇ ਬੱਚਿਆਂ ਨੂੰ ਸਮਝਾ ਕੇ ਬੁਝਾ ਕੇ ਉਹਨਾਂ ਦਾ ਭਵਿੱਖ ਬਣਾਉਣ ਦੇ ਵਿੱਚ ਧਿਆਨ ਦਿਓ, ਇਕੱਲੀਆਂ ਦੁਨਿਆਵੀ ਪੜ੍ਹਾਈਆਂ ਦੇ ਨਾਲ ਨਹੀਂ, ਅਤੇ ਉਹਨਾਂ ਨੂੰ ਸਹਿਜ ਦਾ ਰਸਤਾ, ਸਬਰ ਸੰਤੋਖ ਦਾ ਰਸਤਾ ਵੀ ਜ਼ਰੂਰ ਦੱਸਿਆ ਜੀ। ਗਿਆਨ ਤਾਂ ਬਹੁਤ ਹੈ ਸਾਡੇ ਬੱਚਿਆਂ ਕੋਲ, ਪਰ ਸਬਰ, ਸਹਿਜ ਅਤੇ ਸੰਤੋਖ ਬਿਲਕੁਲ ਹੀ ਘੱਟ ਗਿਆ, ਬਿਲਕੁਲ ਹੀ ਨਹੀਂ ਹੈਗਾ। ਸਬਰ ਹੀ ਨਹੀਂ ਹੈਗਾ ਬੱਚਿਆਂ ਦੇ ਵਿੱਚ, ਸਹਿਜ ਨਹੀਂ ਹੈਗਾ, ਮਨ ਦਾ ਟਿਕਾ ਨਹੀਂ ਹੈਗਾ, ਸੰਤੋਖ ਨਹੀਂ ਹੈਗਾ। ਜੇ ਇੱਕ ਚੀਜ਼ ਹੈਗੀ ਆ ਦੂਜੀ ਦੀ ਲਾਲਸਾ ਆ, ਜੇ ਦੂਜੀ ਹੈਗੀ ਆ ਤੀਜੀ ਦੀ ਲਾਲਸਾ ਆ, ਲਾਲਚ ਵਧਿਆ ਪਿਆ, ਆਹ ਚੀਜ਼ ਲੈ ਲਈਏ, ਉਹ ਚੀਜ਼ ਲੈ ਲਈਏ। ਮੈਂ ਬਹੁਤੇ ਪਰਿਵਾਰ ਇਹੋ ਜਿਹੇ ਵੇਖੇ ਆ, ਤੁਸੀਂ ਵੇਖਦੇ ਹੋ ਨਾ ਜਿਹੜੇ ਫੋਨ ਫੋਨ ਜੇ ਆਉਂਦੇ ਆ ਹੁਣ, ਉਹ ਸ਼ਾਇਦ ਆ ਆਈਫੋਨ, ਉਹ ਫੋਨ ਉਹ ਲਗਭਗ ਜਿਹੜਾ ਇੱਕ ਲੱਖ ਤੋਂ ਉੱਪਰ ਹੀ ਆਉਂਦੇ ਆ ਨਾ, ਮੈਨੂੰ ਤਾਂ ਪਤਾ ਹੈ ਨਹੀਂ ਕਿਉਂਕਿ ਅਸੀਂ ਤਾਂ ਭਾਈ ਲੈ ਹੀ ਨਹੀਂ ਸਕਦੇ ਉਹ ਫੋਨ। ਅਤੇ ਮਾਪੇ ਆਏ ਇੱਕ ਦਿਨ, ਉਹ ਕਹਿੰਦੇ ਭਾਈ ਸਾਹਿਬ ਜੀ ਸਾਡੇ ਬੱਚੇ ਜਿੱਦ ਕਰ ਰਹੇ ਆ, ਦੋ ਬੱਚੇ ਨੇ। ਮੈਂ ਕਿਹਾ ਜੀ ਠੀਕ ਹੈ। ਕਹਿੰਦੇ ਕਹਿੰਦੇ ਆ ਵੀ ਆਈਫੋਨ ਲੈਣਾ, ਉਹ ਜਿਹੜਾ ਨਵਾਂ ਸ਼ਾਇਦ ਕੋਈ ਆਇਆ ਹੋਇਆ ਫੋਨ, ਵੀ ਉਹ ਫੋਨ ਇੱਕ ਲੱਖ ਤੋਂ ਉੱਤੇ ਹੈ, ਡੇਢ ਲੱਖ ਦੀ ਸ਼ਾਇਦ ਉਹਨਾਂ ਨੇ ਮੈਨੂੰ ਕੀਮਤ ਦੱਸੀ, ਅਤੇ ਉਹ ਫੋਨ ਲੈਣਾ ਅਤੇ ਦੋਨੇ ਬੱਚੇ ਜਿੱਦ ਕਰ ਰਹੇ, ਦੋਵੇਂ ਭੈਣ ਭਾਈ ਨੇ, ਅਤੇ ਉਹ ਕਹਿੰਦੇ ਨੇ ਨਹੀਂ ਅਸੀਂ ਕੁਝ ਖਾ ਕੇ ਮਰ ਜਾਂਗੇ, ਸਾਨੂੰ ਉਹ ਫੋਨ ਲੈ ਕੇ ਦਿਓ। ਅਸੀਂ ਕਿਹਾ ਵੀ ਲੈ ਦਾਂਗੇ, ਕੋਈ ਗੱਲ ਨਹੀਂ, ਵੀ ਥੋੜ੍ਹਾ ਜਿਹਾ ਸਮਾਂ ਲੰਘਣ ਦਿਓ, ਥੋੜ੍ਹਾ ਜਿਹਾ ਸਸਤਾ ਹੋ ਜਾਊਗਾ। ਨਹੀਂ ਵੀ ਲੈਣਾ ਤਾਂ ਹੁਣੇ ਲੈਣਾ, ਨਹੀਂ ਫਿਰ ਲੈਣਾ ਨਹੀਂ, ਅਤੇ ਨਹੀਂ ਫਿਰ ਸਾਡਾ ਮਰਿਆਂ ਦਾ ਮੂੰਹ ਦੇਖੋਗੇ, ਸਾਨੂੰ ਫੋਨ ਲੈ ਕੇ ਦਿਓ। ਫੋਨ ਵੀ ਲੈ ਤਾ ਜੀ। ਕਹਿੰਦੇ ਹੁਣ ਕਹਿੰਦੇ ਐ ਵੀ ਇਹ ਫੋਨ ਠੀਕ ਨਹੀਂ ਹੈਗਾ, ਹੁਣ ਇਹਨੂੰ ਵੇਚਣਾ ਅਤੇ ਹੁਣ ਹੋਰ ਲੈ ਕੇ ਦਿਓ, ਪਤਾ ਨਹੀਂ ਹੋਰ ਕੋਈ ਆ ਗਿਆ ਹੋਣਾ। ਕਹਿੰਦੇ ਚਲੋ ਫੋਨ ਵੀ ਲੈ ਤਾ। ਕਹਿੰਦੇ ਹੁਣ ਕਹਿੰਦੇ ਗੱਡੀ ਦੇ ਮਗਰ ਪਏ ਆ, ਗੱਡੀ ਲੈ ਕੇ ਦਿਓ ਜੀ। ਗੱਡੀ ਕਿਹੜੀ ਲੈਣੀ ਆ ਜੀ? ਥਾਰ ਨਵੀਂ ਆ ਗਈ ਨਾ, ਉਹ ਲੈ ਕੇ ਦਿਓ। ਹੁਣ ਕਰੀਏ ਤੇ ਕਰੀਏ ਕੀ? ਅਤੇ ਸਾਧ ਸੰਗਤ ਉਹ ਮਾਪੇ ਰੋਣ ਲੱਗ ਗਏ, ਕਹਿੰਦੇ ਜਾਂ ਤਾਂ ਰੱਬ ਇਹਨਾਂ ਨੂੰ ਸੁਧਾਰ ਦੇ ਜਾਂ ਫਿਰ ਸਾਨੂੰ ਚੱਕ ਲਏ, ਅਸੀਂ ਬਹੁਤ ਜ਼ਿਆਦਾ ਮੁਸ਼ਕਲ ਦੇ ਵਿੱਚ ਆ। ਮੈਂ ਕਿਹਾ ਜੀ ਸਮਾਂ ਸੀ, ਸਮਾਂ ਤੁਸੀਂ ਗਵਾ ਲਿਆ, ਹੁਣ ਬੱਚੇ ਵੱਡੇ ਹੋ ਗਏ, ਸਿਆਣੇ ਹੋ ਗਏ, ਹੁਣ ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ, ਹੌਲੀ ਹੌਲੀ ਉਹਨਾਂ ਨੂੰ ਪਿਆਰ ਨਾਲ ਸਮਝਾਓ। ਜਦੋਂ ਬੱਚਿਆਂ ਦੀ ਛੋਟੀ ਛੋਟੀ ਜਿੱਦ ਨੂੰ ਆਪਾਂ ਪੂਰਾ ਕਰਨ ਲੱਗਦੇ ਹਾਂ ਨਾ, ਛੋਟੀਆਂ ਛੋਟੀਆਂ ਚੀਜ਼ਾਂ ਨੂੰ ਆਪਾਂ ਉਹਨਾਂ ਨੂੰ ਦਿੰਦੇ ਹਾਂ ਅਤੇ ਆਪਾਂ ਕਹਿੰਦੇ ਹਾਂ ਵੀ ਆਹ ਵੀ ਹੋਵੇ, ਆਹ ਵੀ ਹੋਵੇ, ਲੋੜੋਂ ਵੱਧ ਜਦੋਂ ਚੀਜ਼ਾਂ ਦਿੰਦੇ ਹਾਂ ਅਤੇ ਆਪਾਂ ਬੱਚਿਆਂ ਨੂੰ ਅਹਿਸਾਸ ਕਰਾਉਂਦੇ ਹਾਂ ਵੀ ਤੇਰੇ ਕੋਲੇ ਹਰ ਇੱਕ ਚੀਜ਼ ਹੈ, ਤੇਰੇ ਮਾਪਿਆਂ ਕੋਲੇ ਕਿਸੇ ਚੀਜ਼ ਦਾ ਘਾਟਾ ਨਹੀਂ ਹੈਗਾ, ਅਤੇ ਉਦੋਂ ਬੱਚੇ ਵੱਡੇ ਹੋ ਕੇ ਜਿੱਦੀ ਜ਼ਰੂਰ ਬਣਦੇ ਆ। ਸਾਧ ਸੰਗਤ ਹਰ ਇੱਕ ਚੀਜ਼ ਦਿੱਤੀ ਵੀ ਬੱਚੇ ਨੂੰ ਵਿਗਾੜ ਦਿੰਦੀ ਹੈ।
ਸਮੇਂ ਤੋਂ ਪਹਿਲਾਂ ਲੈ ਕੇ ਦਿੱਤੀ ਹੋਈ ਚੀਜ਼ ਵਿਗਾੜ ਦਿੰਦੀ ਹੈ। ਚਲੋ ਖੈਰ, ਆਪਾਂ ਆਪਣੇ ਬੱਚਿਆਂ ਵੱਲ ਧਿਆਨ ਜ਼ਰੂਰ ਦਈਏ, ਉਹਨਾਂ ਨੂੰ ਹਰ ਇੱਕ ਚੀਜ਼ ਦਾ ਇਹ ਨਾ ਕਹੀਏ ਵੀ ਲੈ ਲੈ ਕੋਈ ਗੱਲ ਨਹੀਂ, ਇੱਕ ਨਹੀਂ ਤਾਂ ਦੋ ਲੈ ਲੈ। ਸਾਧ ਸੰਗਤ, ਉਹਨਾਂ ਨੂੰ ਥੋੜ੍ਹਾ ਅਹਿਸਾਸ ਵੀ ਕਰਾਓ ਵੀ ਮਿਹਨਤ ਦੇ ਪੈਸੇ ਆ, ਇਹ ਬਣਦੇ ਕਿਵੇਂ ਆ। ਕੱਲ੍ਹ ਨੂੰ ਆਪ ਕਮਾਉਣਗੇ ਤੇ ਫਿਰ ਅਹਿਸਾਸ ਹੋਊਗਾ, ਪਤਾ ਲੱਗੂਗਾ ਵੀ ਕਿਵੇਂ ਬਣਦੇ ਆ। ਪਿਓ ਦੇ ਜੇਬ ਵਿੱਚੋਂ ਚੱਕ ਕੇ ਖਰਚਣੇ ਬੜੇ ਔਖੇ ਹੁੰਦੇ ਆ, ਪਰ ਜਦੋਂ ਆਪ ਕਮਾ ਕੇ ਖਰਚਣੇ ਪੈਂਦੇ ਆ ਤੇ ਚਾਅ ਮਰ ਜਾਂਦੇ ਆ। ਇਸ ਗੱਲ ਨੂੰ ਜਰਾ ਸੋਚ ਕੇ ਵੇਖਿਓ। ਖੈਰ ਚਲੋ, ਉਹਨਾਂ ਨੇ ਉਪਰਾਲਾ ਕੀਤਾ, ਆਪਣੇ ਬੱਚਿਆਂ ਨੂੰ ਸਮਝਾਇਆ ਤੇ ਉਹ ਸਮਝ ਵੀ ਗਏ ਦੋਨੇ ਬੱਚੇ। ਉਹ ਚਲੋ ਅੱਜ ਕੱਲ੍ਹ ਵਧੀਆ ਨੇ, Gurbani ਪੜ੍ਹਦੇ ਨੇ, ਗੁਰੂ ਘਰ ਜਾਂਦੇ ਨੇ ਤੇ ਮਾਂ ਬਾਪ ਦਾ ਕਹਿਣਾ ਮੰਨਦੇ ਨੇ। ਸਮੇਂ ਨਾਲ ਉਹ ਬੱਚੇ ਮੁੜ ਗਏ ਜੀ, ਪਰਮਾਤਮਾ ਨੇ ਕਿਰਪਾ ਕਰ ਦਿੱਤੀ। ਚਲੋ ਆਪਾਂ ਵੀ ਇਹੋ ਜਿਹੀ ਕੋਸ਼ਿਸ਼ ਜ਼ਰੂਰ ਕਰੀਏ, Gurbani ਨਾਲ ਜੋੜੀਏ, ਨਾਮ ਨਾਲ ਜੋੜੀਏ, ਗੁਰੂ ਘਰ ਨਾਲ ਜੋੜੀਏ ਆਪਣੇ ਬੱਚਿਆਂ ਨੂੰ, ਨਹੀਂ ਤੇ ਸਮਾਂ ਨਾ ਜਿਹੜਾ ਉਹ ਭਟਕਾ ਦੇਗਾ ਸਾਡੇ ਬੱਚਿਆਂ ਨੂੰ। ਬੱਚਿਆਂ ਦੀਆਂ ਬਿਮਾਰੀਆਂ ਤੇ ਦੁੱਖਾਂ ਬਾਰੇ ਬਚਨ ਮਹਾਰਾਜ ਕਰਦੇ ਸੀ। ਮਹਾਂਪੁਰਖ ਕਹਿੰਦੇ ਹੁੰਦੇ ਸੀ, ਆਉਣ ਵਾਲੇ ਸਮੇਂ 'ਚ ਬੱਚੇ ਜਨਮ ਤੋਂ ਹੀ ਕਈ ਤਰ੍ਹਾਂ ਦੀਆਂ ਤਕਲੀਫਾਂ ਲੈ ਕੇ ਆਉਣਗੇ, ਇਹ ਮਾਂ ਪਿਓ ਦੇ ਕਰਮਾਂ ਦਾ ਵੀ ਫਲ ਹੋਵੇਗਾ। ਸਾਧ ਸੰਗਤ, ਅੱਜ ਬੱਚਿਆਂ ਨੂੰ ਵੇਖਿਆ ਨਾ, ਕਈ ਤਰ੍ਹਾਂ ਦੀਆਂ ਬਿਮਾਰੀਆਂ ਨੇ ਛੋਟੇ ਛੋਟੇ ਬੱਚਿਆਂ ਨੂੰ। ਰੱਬ ਨਾ ਕਰੇ ਕਦੇ ਕਿਸੇ ਦੇ ਬੱਚੇ ਨੂੰ ਐਸੀ ਕੋਈ ਬਿਮਾਰੀ ਲੱਗੇ, ਉਹਦੇ ਇਲਾਜ ਲਈ ਕਿਸੇ ਅੱਗੇ ਹੱਥ ਫੈਲਾਉਣੇ ਪੈਣ। ਤੇ ਜੇ ਆਪਾਂ ਗਲਤ ਕਰਾਂਗੇ, ਸਾਡੀ ਔਲਾਦ 'ਤੇ ਉਹ ਸਮਾਂ ਜ਼ਰੂਰ ਗੁਜ਼ਰੇਗਾ। ਕਿਸੇ ਦਾ ਹੱਕ ਮਾਰਾਂਗੇ, ਕਿਸੇ ਦਾ ਹੱਕ ਖਾਵਾਂਗੇ, ਸਾਡੀ ਔਲਾਦ ਤੋਂ ਉਹ ਸਮਾਂ ਜ਼ਰੂਰ ਲੰਘੇਗਾ। ਇਹ ਨਾ ਸੋਚਿਓ ਵੀ ਅਸੀਂ ਕਿਸੇ ਦਾ ਹੱਕ ਖਾ ਲਿਆ ਜਾਂ ਕਿਸੇ ਦੇ ਅਸੀਂ ਪੈਸੇ ਖਾ ਲਏ ਜਾਂ ਸਾਡੇ ਉੱਪਰ ਸਮਾਂ ਨਹੀਂ ਆਉਣਾ। ਉਹ ਸਾਡੀ ਔਲਾਦ ਜ਼ਰੂਰ ਭੁਗਤੇਗੀ, ਦੁੱਖ ਸਾਨੂੰ ਹੀ ਹੋਣਾ। ਮਾੜਾ ਨਾ ਕਰੋ ਕਿਸੇ ਨਾਲ, ਨਜਾਇਜ਼ ਨਾ ਕਰੋ। ਕਿਸੇ ਲਈ ਖੁਸ਼ੀਆਂ ਤੇ ਖਰੀਦੋ, ਪਰ ਕਿਸੇ ਲਈ ਦੁੱਖ ਨਾ ਖਰੀਦੋ। ਸਾਧ ਸੰਗਤ, ਅਸੀਂ ਕਿਸੇ ਦੇ ਦੁੱਖ ਦੀ ਵਜ੍ਹਾ ਨਾ ਬਣੀਏ, ਅਸੀਂ ਕਿਸੇ ਦੇ ਲਈ ਮੁਸਕਾਨ ਦਾ, ਮੁਸਕਰਾਹਟ ਦਾ ਕਾਰਨ ਤੇ ਬਣੀਏ। ਇਹ ਚੀਜ਼ ਦਾ ਧਿਆਨ ਰੱਖਿਓ। ਇਸ ਲਈ ਉਹ ਜ਼ੋਰ ਦਿੰਦੇ ਸੀ, ਮਹਾਂਪੁਰਖ ਕਹਿੰਦੇ ਸੀ, ਆਪੇ ਖੁਦ ਅੰਮ੍ਰਿਤ ਵੇਲੇ ਉੱਠਣ ਮਾਪੇ, ਘਰ ਦੇ ਵਿੱਚ ਸੁਖਮਨੀ ਸਾਹਿਬ ਜਾਂ ਜਪਜੀ ਸਾਹਿਬ ਦਾ ਪਾਠ, ਬੱਚਿਆਂ ਤੇ ਗੁੱਸਾ ਨਹੀਂ, ਅਰਦਾਸ ਨਾਲ ਤਰਬੀਅਤ ਜ਼ਰੂਰ ਰੱਖੋ। ਉਮੀਦ ਵਾਲਾ ਬਚਨ ਸੀ। ਸੰਤ ਹੰਸਾਲੀ ਸਾਹਿਬ ਵਾਲਿਆਂ ਦਾ ਸਭ ਤੋਂ ਵੱਡਾ ਭਰੋਸਾ ਸੀ, ਜਿਸ ਘਰ ਦੇ ਵਿੱਚ ਨਾਮ ਜਪਿਆ ਜਾਂਦਾ ਹੈ, ਉਸ ਘਰ ਦੇ ਬੱਚਿਆਂ ਨੂੰ ਕੋਈ ਕਾਲਾ ਸਮਾਂ ਜਾਂ ਜਿਹੜਾ ਕੋਈ ਜੋਖਿਮ ਭਰਿਆ ਸਮਾਂ ਨਹੀਂ ਆ ਸਕਦਾ। ਬੱਚੇ ਰੱਬ ਦਾ ਰੂਪ ਨੇ, ਪਰ ਉਹਨਾਂ ਨੂੰ ਰੱਬ ਨਾਲ ਜੋੜਨਾ ਮਾਪਿਆਂ ਦਾ ਫਰਜ਼ ਹੈ। ਤੇ ਜੇ ਅੱਜ ਅਸੀਂ ਨਹੀਂ ਸਮਝੇ ਪਿਆਰਿਓ, ਫਿਰ ਦੁੱਖ ਅਸੀਂ ਉਹ ਪਾਵਾਂਗੇ। ਇਹ ਨਾ ਹੋਵੇ ਕੱਲ੍ਹ ਨੂੰ ਸਮਾਂ ਲੰਘ ਜੇ ਤੇ ਅਸੀਂ, ਜਿਵੇਂ ਸਿਆਣੇ ਕਹਿੰਦੇ ਆ, ਸੱਪ ਲੰਘ ਗਿਆ ਤੇ ਮਗਰੋਂ ਲੀਕ ਕੁੱਟੀ ਜਾਓ, ਕੋਈ ਫਾਇਦਾ ਨਹੀਂ ਹੈਗਾ। ਅਸੀਂ ਅੱਜ ਆਪਣੇ ਆਪ ਨੂੰ ਸੰਭਾਲੀਏ, ਆਪਣੇ ਬੱਚਿਆਂ ਨੂੰ ਸੰਭਾਲੀਏ। ਅੱਜ ਜਵਾਨੀ ਦੇ ਜੋਸ਼ 'ਚ ਆਪਾਂ ਕੀਤੀਆਂ ਗਲਤੀਆਂ, ਕਿਤੇ ਇਹ ਨਾ ਹੋਵੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਉਹ ਸਬਕ ਦੇਣ ਤੇ ਫਿਰ ਅਸੀਂ ਰੋਈਏ, ਕੀ ਫਾਇਦਾ ਹੋਏਗਾ। ਸੋ ਬੱਚਿਆਂ ਨੂੰ ਸੰਭਾਲੀਏ, ਆਪਣੇ ਆਪ ਨੂੰ ਵੀ ਸੰਭਾਲੀਏ, ਆਪ ਵੀ ਵਿਕਾਰਾਂ ਚੋਂ ਬਾਹਰ ਨਿਕਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।